ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੰਧਾਵਾ। ਵੀਰੋ, ਮੈਂ ਇਹ ਮੁੱਦੇ ਤੇ ਬੋਲਣਾ ਤਾਂ ਚਾਹੁੰਦਾ ਨਹੀਂ ਸੀ, ਕਿਉਂਕਿ ਮੈਨੂੰ ਐ ਸੀ ਜੇ ਗੰਦ ਦੇ ਸਿੱਟੇ ਮਾਰਾਂਗੇ ਤੇ ਆਪ ਦੀ ਤੀ ਗੰਦ ਪਊਗਾ, ਵੀ ਇਹ ਗੱਲਾਂ ਤੇ ਬੋਲੀਏ ਕੀ। ਪਰ ਯਾਰ ਇਹ ਬੰਦੇ ਮੇਰੇ ਨਾਂ ਤੇ ਸਟੋਰੀਆਂ ਪਾ ਰਹੇ ਆ ਪ੍ਰੋਡਿਊਸਰ ਵਰਗੇ। ਬਾਕੀ ਵੀਰੋ ਯਾਰ ਗੱਲ ਇਹ ਆ ਵੀ ਮੈਂ ਵੀ ਬਹੁਤ ਸਿਆਣਾ ਤੇ ਚੰਗਾ ਬੰਦਾ ਨਹੀਂ, ਮੈਂ ਵੀ ਗੰਦਾ ਹੋ ਸਕਦਾ, ਪਰ ਜਿੰਨਾ ਇਹਨਾਂ ਨੇ ਹੱਦਾਂ ਟੱਪਦੀਆਂ ਨਾ ਗੰਦ ਦੀਆਂ, ਕੋਈ ਟੱਪ ਨਹੀਂ ਸਕਦਾ। ਇਹ ਪ੍ਰੋਡਿਊਸਰ ਨੂੰ ਪੁੱਛਣਾ ਹੋਵੇ, ਲੋਕਾਂ ਨੂੰ ਕਹਿ ਜਾਂਦਾ ਮੇਰਾ ਪੇਜ ਪੇਜ ਨਾ ਫੋਲੋ ਕਰੋ। ਉਹ ਮੇਰੀ ਗੱਲ ਸੁਣ ਲੈ, ਜਿਹੜੇ ਨਵੇਂ ਨਵੇਂ ਵਿਚਾਰੇ ਚਾਲੀ ਚਾਲੀ ਸਾਲਾਂ ਦੇ ਨੈੱਟ ਚਲਾਉਣ ਲੱਗੇ, ਉਹਨਾਂ ਦੇ ਮੂਹਰੇ ਤੇਰੀ YouTube ਤੇ ਵੀਡੀਓ ਆ ਜਾਂਦੀ ਹੈ, ਕਿਉਂਕਿ ਤੇਰਾ ਜਿਹੜਾ ਗੰਦ ਆ ਉਹ ਲੋਕਾਂ ਦੇ ਮੂਹਰੇ ਆ ਰਿਹਾ। ਫੇਰ ਮੇਰੀ ਇੱਕ ਗੱਲ ਹੋਰ ਸੁਣ ਲਓ, ਲੋਕ ਕਹਿੰਦੇ ਵੀ ਇਹ ਸਮਾਜ ਸੇਵੀ ਕਰਦੇ ਆ, ਇਹ ਸਮਾਜ ਸੇਵਾ ਕਰਦੇ ਆ। ਮੈਂ ਤਿੰਨ ਕਤਲ ਕਰਕੇ ਇਦੋਂ ਬਾਅਦ ਮੈਂ ਕੜਾਹਾ ਚੌਲਾਂ ਦਾ ਕੱਢਤਾ, ਮੈਂ ਬਹੁਤ ਚੰਗਾ ਗਾ, ਤਿੰਨ ਕਤਲ ਕਰਕੇ ਕੜਾਹਾ ਚੌਲਾਂ ਦਾ ਕੱਢਣਾ, ਕੀ ਸਮਾਜ ਸੇਵਾ ਹੋ ਗਈ ਇਹ? ਫਿਰ ਇਹ YouTube ਤੇ ਕਹਿੰਦੇ ਵੀ ਸਾਨੂੰ ਨਾ ਦੇਖੋ, YouTube ਤੇ ਜਦੋਂ ਭਣੋਜਾ ਮੂਹਰੇ ਆਉਂਦਾ ਗੰਦ ਕੀ ਕਰਨਾ? ਇੱਕ ਤੀੜ ਨੇ ਗੰਦ ਪਾਤਾ, ਹੱਦਾਂ ਪਾਰ ਕਰ ਗਿਆ ਯਾਰ। ਮੈਨੂੰ ਸਮਝ ਨਹੀਂ ਆਉਂਦੀ, ਕੋਈ ਜਥੇਬੰਦੀ, ਕੋਈ ਖਾਲਸਤਾਨੀ, ਕੋਈ ਸਤਕਾਰ ਕਮੇਟੀ ਨਹੀਂ ਬੋਲ ਰਹੀ। ਸਾਰੇ ਜਿਹੜੇ ਸਿੰਗਰ ਸੀ, ਚਲੋ ਉਹ ਗਾਣਿਆਂ 'ਚ ਚਲੋ ਜੋ ਕੁਝ ਹੋ ਰਿਹਾ ਸੀ ਹੋ ਰਿਹਾ ਸੀਗਾ, ਉਹ ਕੋਈ ਬਾਹਲਾ ਮਾੜਾ ਨਹੀਂ ਦਿਖਾ ਰਹੇ ਸੀ, ਪਰ ਇਹਨਾਂ ਦਾ ਹੱਦਾਂ ਹੀ ਪਾਰ ਕਰਤੀਆਂ। ਤੂੰ ਅਮਰੀਕਾ 'ਚ ਰਹਿਣਾ ਯਾਰ, ਸਿੱਧਾ ਕਹਿੰਦਾ ਉਹ ਮੁੰਨ ਲਓ, ਐਂ ਕਰ ਲਓ, ਗੁਪਤੰਗਾ ਤੋਂ ਬਾਲ ਮੁੰਨ ਲਓ। ਇਹੋ ਜਿਹਾ ਕਿਤੇ ਦੇਖਿਆ ਸੀਗਾ ਕੰਮ? ਆਪਦੀ ਮਾਂ ਨੂੰ ਦਿਖਾਵੇ, ਆਪਦੀ ਭੈਣ ਨੂੰ ਦਿਖਾਵੇ, ਆਪਦੇ ਰਿਸ਼ਤੇਦਾਰਾਂ ਨੂੰ ਦਿਖਾਵੇ। ਫਿਰ ਇੱਕ ਗੱਲ ਹੋਰ ਸੁਣ ਲਓ, ਕੋਟ ਦੁੰਨੇ ਪਿੰਡ ਦੀ ਮੈਂ ਕਮਾਲ ਮੰਨੀ ਜਾਂਦਾ ਯਾਰ। ਕੋਟ ਦੁੰਨੇ ਪਿੰਡ 'ਚ ਕੋਈ ਮੈਂਬਰ ਸਰਪੰਚ ਜਾਂ ਪਿੰਡ ਇਹਨਾਂ ਨੂੰ ਕੁਛ ਕਹੀ ਨਹੀਂ, ਕਹਿੰਦੇ ਨਹੀਂ ਯਾਰ। ਇੱਕ ਤੀੜਾਂ ਨੂੰ ਘੇਰ ਕੇ ਪੁੱਛੋ, ਫਿਰ ਲੋਕ ਇਹਨਾਂ ਨੂੰ ਸਨਮਾਨ ਤੇ ਸੱਦੀ ਜਾਂਦੇ ਆ। ਲਾ ਫਰੀਦਕੋਟ ਸਕੂਲ 'ਚ ਸੱਦ ਲਏ, ਜੁਨੀਆਂ ਨਾਲ ਨੇ ਸੱਦ ਲਏ, ਜੁਨੀਆਂ ਨਾਲਾਂ ਨਾਲ ਵੀ ਮੇਰੀ ਗੱਲ ਹੋਈ ਆ ਵੀ ਇਹ ਸਾਰਾ ਕੁਛ ਭੱਠਾ ਬਹਾਈ ਤੁਰੇ ਜਾਂਦੇ ਆ, ਇਹਨਾਂ ਨੂੰ ਸਨਮਾਨ ਤੇ ਸੱਦੀ ਜਾਂਦੇ ਆ। ਸਨਮਾਨ ਨੂੰ ਇਹ ਭਗਤ ਸਿੰਘ ਇਹਨਾਂ ਨੇ ਕੀ ਕੁਰਬਾਨੀ ਦਿੱਤੀ ਆ, ਸਨਮਾਨ ਤੇ ਸੱਦੀ ਜਾਂਦੇ ਆ। ਚੌਵੀ ਘੰਟੇ ਗਾਲਾਂ, ਜ਼ਿਆਦਾ ਪ੍ਰੋਡਿਊਸਰਾਂ ਮੰਗ ਜਾਂ ਮਾਫੀ ਨਹੀਂ ਕੰਮ ਵਧੂਗਾ। ਮਾਂ ਦੀ ਗਾਲ ਕਰਤੀ, ਭੈਣ ਦੀ ਕਰਤੀ, ਫਿਰ ਜਮੀ ਸੱਦ ਜਮੀ ਹੱਦ ਕਰਤੀ। ਹੁਣ ਵੀਡੀਓ ਨਾ ਡਿਲੀਟ ਕਰਦਾ ਨਾ, ਗੁਪਤੰਗਾ ਤੋਂ ਕਹਿੰਦਾ ਮੁੰਨਣ ਮੁੰਨ ਲੋ, ਕੀ ਮੁੰਨ ਲੋ? ਤੇਰੇ ਮਾਂ ਭੈਣ ਹੈ ਨਹੀਂ? ਤੂੰ ਆਂਦੀਆਂ ਮਾਵਾਂ ਭੈਣਾਂ ਦਿਖਾ। ਫਿਰ ਇਹ ਕਹਿੰਦਾ ਕਟਰੀਨਾ ਕੈਫ ਤੇ ਬਟਿਸਟਾ ਕੱਟ ਪਾਉਣਾ ਸੀ। ਇਹ ਇਹ ਕਹਿੰਦਾ ਇਹਨੂੰ ਪੁੱਛਣ ਵਾਲਾ ਹੋਵੇ, ਆਦੀ ਭੈਣ ਦੇ ਪਾਲਾ ਬਟਿਸਟਾ ਕੱਟ। ਇਹਨੇ ਗੰਦ ਪਾਤਾ ਕਤੀੜ ਨੇ। ਮੇਰੇ ਨਾਲ ਮੈਂ ਬੋਲਣਾ ਨਹੀਂ ਚਾਹੁੰਦਾ, ਮੇਰੇ ਨਾਂ ਤੇ ਸਟੋਰੀਆਂ ਪਾਉਣ ਲੱਗ ਗਿਆ। ਹੁਣ ਮੈਂ ਕੀ ਕਰਾਂ ਯਾਰ, ਬਾਹਰਲੇ ਦੇਸ਼ਾਂ ਵਾਲੇ ਵੀਡੀਓ ਪਾ ਰਿਹਾ, ਲੋਕ ਮੈਸੇਜ ਕਰ ਰਹੇ ਆ ਵੀ ਰੰਧਾਵਾ ਹਰੇਕ ਮੁੱਦੇ ਤੇ ਬੋਲਦਾ, ਹਰੇਕ ਮੁੱਦੇ ਤੇ ਬੋਲਦਾ, ਜ਼ੁਲਮ ਵਿਰੁੱਧ, ਇੰਨਾ ਵਿਰੁੱਧ ਕਿਉਂ ਨਹੀਂ ਬੋਲਦਾ? ਮੈਂ ਸਿਆਣਾ ਤੇ ਚੰਗਾ ਨਹੀਂ ਬਹੁਤ ਹੈਗਾ, ਪਰ ਮੈਂ ਬੋਲਣਾ ਬੋਲਿਆ ਕਿਉਂ? ਮੈਨੂੰ ਬੋਲਣਾ ਮਜਬੂਰੀ ਹੋ ਗਈ। ਹੁਣ ਰਾਮਣਵਾਸ ਪਿੰਡ ਨੇ ਵਿਰੋਧ ਕੀਤਾ, ਰਾਮਣਵਾਸ ਦੇ ਪਿੰਡ ਦੇ ਨਾਲ ਆ ਮੈਂ, ਇਹਨਾਂ ਦਾ ਪਰਚਾ ਕਰਾਓ। ਮੈਂ ਇਹ ਕੋਈ ਪਤਾ ਨਹੀਂ ਜ਼ਿੰਦਗੀ 'ਚ ਮੈਥੋਂ ਵੀ ਗਲਤੀ ਹੋ ਜਾਂਦੀ ਹੈ, ਮੈਨੂੰ ਐ ਨਹੀਂ ਪਤਾ ਜੇਲ੍ਹ ਜਾਣਾ ਪੈ ਜੇ, ਪਰ ਜਿਵੇਂ ਇਹਨਾਂ ਨੇ ਗੰਦ ਪਾਇਆ ਹੈਗਾ, ਜਦੋਂ ਤੁਹਾਡੀਆਂ ਸਾਫ਼ ਵੀਡੀਓ ਚੱਲ ਰਹੀਆਂ, ਤੁਹਾਨੂੰ YouTube ਪੈਸੇ ਦੇ ਰਿਹਾ, ਮੈਂ ਨਹੀਂ ਚੈਨਲ ਬਣਾ ਸਕਦਾ, YouTube ਦਾ ਮੈਨੂੰ ਸਾਰਾ ਕੁਝ ਪਤਾ ਹੈਗਾ, ਪਰ ਮੈਂ ਕਿਉਂ ਨਹੀਂ ਬਣਾਉਂਦਾ? ਮੈਨੂੰ ਪਤਾ ਹੈਗਾ ਵੀ ਇਹ ਗੱਲਾਂ 'ਚ ਕੋਈ ਤੰਤ ਨਹੀਂ, ਜਿਹੜਾ ਲਾਲਚ ਹੁੰਦਾ ਮਾਰ ਜਾਂਦਾਗਾ। ਜਿਵੇਂ ਉਹ ਮਰਾਸੀਆਂ ਦੇ ਘਰੇ ਨਾ ਜੱਟ ਨੇ ਪੈਸੇ ਸਿੱਟਤੇ ਸੀ ਪੰਜ ਰੁਪਈਏ, ਉਹ ਉਹਦੇ ਹੌਲੀ ਹੌਲੀ ਮਰਾਸ ਮਰਾਸਣ ਨੇ ਪਚਾਨਵੇਂ ਰੁਪਏ ਇਕੱਠੇ ਕਰ ਲਏ। ਫਿਰ ਉਹ ਪੰਜ ਦੇ ਪਹਾੜੇ 'ਚ ਪੈ ਗਈ, ਰੋਜ਼ ਪੰਜ ਪੰਜ ਜੋੜ ਕੇ ਪਾਉਣ ਲੱਗੀ। ਪਹਿਲਾਂ ਤਾਂ ਖਾਂਦੇ ਕੁੱਕੜ ਨਾਲ ਰੋਟੀ, ਫਿਰ ਖਾਣੋਂ ਹਟ ਕੇ ਕਹਿੰਦੇ ਵੀ ਪੈਸੇ ਜੋੜ ਗਏ। ਉਹ ਗੱਲ ਪ੍ਰੋਡਿਊਸਰਾਂ ਦੀ ਹੋ ਗਈ, ਇਹਨਾਂ ਨੂੰ YouTube ਤੇ ਪੈਸੇ ਦੇਣ ਲੱਗ ਗਿਆ ਤੇ ਗੰਦੀਆਂ ਫਿਲਮਾਂ ਹੀ ਕੱਢਣ ਲੱਗ ਗਏ। ਜਮਾ ਇਹਨਾਂ ਨੇ ਭੱਠਾ ਬਹਾਤਾ ਸੱਭਿਆਚਾਰ ਦਾ। ਮੈਂ ਤਾਂ ਯਾਰ ਕਮਾਲ ਮੰਨੀ ਨਾ, ਭਿੰਡਰਾਂ ਵਾਲਿਆਂ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ, ਕਿੰਨਾ ਕਿੰਨਾ ਇੱਥੇ ਖੂਨ ਡੁੱਲਿਆ ਸ਼ਹੀਦਾਂ ਦਾ। ਯਾਰ ਕੋਈ ਸਤਕਾਰ ਕਮੇਟੀ, ਕੋਈ ਖਾਲਸਤਾਨੀ, ਕੋਈ ਜਥੇਬੰਦੀ, ਗੈਂਗਸਟਰ ਇੰਨਾ ਵਧੀਆ ਕੰਮ ਕਰ ਰਹੇ ਆ। ਵਿੱਚ ਗੈਂਗਸਟਰ ਹਾਲਾਤ ਨਾ ਬਣਦੇ ਆ, ਉਹ ਬਹੁਤ ਸੁਧਾਰ ਰਹੇ ਜੇ ਬੰਦਿਆਂ ਨੂੰ। ਐਤਕੀ ਕੋਈ ਗੈਂਗਸਟਰ ਵੀ ਨਹੀਂ ਬੋਲਿਆ। ਹੁਣ ਇਹ ਗੱਲ ਨਾ ਹੋਵੇ ਵੀ ਇਹ ਗੱਲ ਮੇਰੇ ਤੇ ਆ ਜਾਏ, ਮੈਂ ਤਾਂ ਭਰਾਵੋ ਜਦੋਂ ਲੋਕ ਕਹਿਣਗੇ ਮੈਨੂੰ ਤਾਂ ਬੋਲਣਾ ਪਊਗਾ। ਸਿੱਧੀ ਗੱਲ ਕਰਦਾ ਵੀ ਇਹਨਾਂ ਨੂੰ ਘੇਰੋ। ਫਿਰ ਇਹ ਕਹਿੰਦੇ ਵੀ ਅਸੀਂ ਸਮਾਜ ਸੇਵਾ ਕਰਦੇ ਆ। ਮੈਂ ਤੁਹਾਨੂੰ ਦੁਬਾਰੇ ਕਹਿੰਦਾ ਵੀ ਮੈਂ ਤਿੰਨ ਬੰਦੇ ਮਾਰ ਕੇ ਚੌਲਾਂ ਦਾ ਕੜਾਹਾ ਕੱਢਦਾ, ਕੋਈ ਕਮੈਂਟ ਪਾੜਾ ਕੋਈ ਆਉਂਦਾ ਹੈ?
ਅੱਛਾ। ਬਾਈ ਲੇਟ ਬਾਹਲਾ ਬੋਲਿਆ ਤੂੰ ਆਹ ਮੁੱਦੇ ਤੇ।
ਹਾਂ
ਬਾਈ ਕੋਈ ਕਹਿੰਦਾ ਆਹ ਸਾਰੇ ਗਾਲਾਂ ਕੱਢਦੇ ਉਹਨਾਂ ਨੂੰ, ਕੋਈ ਨਹੀਂ ਬੋਲਿਆ ਤੱਕ ਇੰਨਾ ਉਹਨਾਂ ਬਾਰੇ।
ਹਾਂ ਹਾਂ ਮੈਂ ਮੰਨਦਾ ਵੀ ਇਹਨਾਂ ਬਾਰੇ ਕੋਈ ਨਹੀਂ ਬੋਲਿਆ। ਹਾਂ, ਹੋਰ ਦੱਸ ਕਮੈਂਟ।
ਨਾਈਸ, ਗੁੱਡ ਜੌਬ ਬਾਈ।
ਹਾਂ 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 ਹੋਰ
ਜਿੰਦਾਬਾਦ ਬਾਈ, ਵੈਰੀ ਗੁੱਡ ਰੰਧਾਵਾ, ਵਧੀਆ।
ਬਾਈ ਮੇਰੇ ਤੇ ਇਹ ਇੰਸਟਾਗ੍ਰਾਮ ਤੇ ਸਟੋਰੀਆਂ ਪਾ ਰਹੇ ਸੀ, ਮੈਨੂੰ ਅੱਕੇ ਮੈਨੂੰ ਬੋਲਣਾ ਪਿਆ ਵੀ ਮੈਂ ਬਹੁਤ ਸਿਆਣਾ ਨਹੀਂ ਹੈਗਾ ਤੇ ਵੀ ਮੈਂ ਵੀ ਕੋਈ ਬਹੁਤ ਚੰਗਾ ਨਹੀਂ, ਪਰ ਇਹਨਾਂ ਨੇ ਤਾਂ ਗੰਦ ਪਾ ਰਿਹਾ, ਹੱਦੋਂ ਹੀ ਪਾਰ ਕਰ ਗਏ। ਲਾ ਇਹੋ ਜਿਹੀਆਂ ਵੀਡੀਓ ਆਉਂਦੀਆਂ ਹੁੰਦੀਆਂ ਹੁਣ YouTube ਤੋਂ ਡਿਲੀਟ ਕਰਕੇ, ਜਾਂ ਤਾਂ ਇਹਨਾਂ ਤੋਂ ਮਾਫੀ ਮੰਗਾਓ ਜਾਂ ਇਹਨਾਂ ਨੂੰ ਕਹੇ ਕੰਮ ਛੱਡੋ। ਇਹਨਾਂ ਨੇ ਤੁਸੀਂ ਅਜੇ ਫੇਸਬੁੱਕ ਦੇਖੀ ਜਾਂਦੇ ਹੋ, ਇੰਸਟਾਗ੍ਰਾਮ ਤੇ ਸਨੈਪਚੈਟ ਤੇ ਨਹੀਂ ਜਾਂਦੇ, ਉੱਥੇ ਤਾਂ ਦੋ ਦੋ ਮਿੰਟਾਂ ਬਾਅਦ ਸਟੋਰੀਆਂ ਪਾਈ ਜਾਂਦੇ। ਇਹ ਹੁਣ ਵੀ ਪਾ ਰਹੇ ਆ ਇਸ ਟਾਈਮ, ਡਰ ਨਹੀਂ ਰਹੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ। ਹੁਣ ਵੀ ਇਹ ਕਹਿੰਦੇ ਕਲਚਰ ਆ, ਇਹ ਕਹਿੰਦੇ ਆ ਕਿ ਗਾਲਾਂ ਕੱਢਣੀਆਂ ਪੰਜਾਬੀਆਂ ਦਾ ਕਲਚਰ ਆ। ਫਿਰ ਸਰਜੀਤ ਪਾਤਰ ਨੂੰ ਗਵਰਨਮੈਂਟ ਲੱਖ ਰੁਪਇਆ ਮਹੀਨੇ ਦਾ ਕਿਉਂ ਦੇ ਰਹੀ ਆ ਪੰਜਾਬੀ ਮਾਂ ਬੋਲੀ ਬਚਾਉਣ ਖਾਤਰ? ਕਿਉਂ ਲੱਖੇ ਸਿਧਾਣੇ ਵਰਗੇ ਬੋਰਡਾਂ ਤੇ ਰੰਗ ਮਾਰ ਰਹੇ ਆ ਪੰਜਾਬੀ ਮਾਂ ਬੋਲੀ ਬਚਾਉਣ ਖਾਤਰ? ਜੇ ਆਪਣਾ ਗਾਲਾਂ ਕਲਚਰ ਆ, ਇਹਨਾਂ ਨੇ ਗੰਦ ਪਾਤਾ ਯਾਰ, ਕਤੀੜ ਨੇ ਕੋਈ ਘੇਰ ਕੇ ਨਹੀਂ ਪੁੱਛਦਾ ਪਤੰਦਰ। ਇੱਕ ਹੋਰ ਤੁਹਾਨੂੰ ਦੱਸਦਾ, ਚਾਚਾ ਬਾਹੋ ਚਾਚਾ ਬਾਹੋ ਸਾਰੀ ਦੁਨੀਆ ਕਰੀ ਜਾਂਦੀ ਆ। ਚਾਚਾ ਬਾਹੋ ਦਾ ਕੀ ਮਤਲਬ ਆ? ਇਹਨਾਂ ਨੇ ਜੱਟ ਤੇ ਸੀਰੀ ਦਾ ਇੱਕ ਪਾੜਾ ਪਾਤਾ, ਜੱਟ ਤੇ ਸੀਰੀ ਦਾ, ਕਿਉਂਕਿ ਇਹ ਮਜ਼੍ਹਬੀ ਸਿੱਖਾਂ ਦੀ ਰੀਸ ਲਾਉਂਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਾਤੀਵਾਦ ਖੜਾ ਕਰ ਰਹੇ ਆ, ਵੀ ਮਜ਼੍ਹਬੀ ਸਿੱਖ ਨਾਲ ਵਿਰੋਧ ਨਹੀਂ ਕਰ ਰਹੇ। ਚਾਚਾ ਬਾਹੋ ਕੀ ਹੁੰਦਾ ਇਹਨਾਂ ਨੂੰ ਪੁੱਛੋ, ਚਾਚਾ ਬਾਹੋ ਦਾ ਮਤਲਬ ਕੀ ਆ? ਇਹ ਮਜ਼੍ਹਬੀ ਸਿੱਖਾਂ ਦੀ ਰੀਸ ਲਾ ਰਹੇ ਆ, ਇੱਕ ਜਾਤੀਵਾਦ ਖੜਾ ਕਰ ਰਿਹਾ, ਗਾਹਾਂ ਨੂੰ ਕੋਈ ਸੀਰੀ ਰਲਣ ਜੋਗਰਾ ਨਹੀਂ ਰਹਿਣਾ। ਇਹਨਾਂ ਨੇ ਗੰਦ ਪਾਤਾ। ਜੇ ਤੁਹਾਨੂੰ YouTube ਤੋਂ ਪੈਸੇ ਬਣਦੇ, ਤੁਹਾਡੀਆਂ ਚੰਗੀਆਂ ਫਿਲਮਾਂ ਚੱਲਦੀਆਂ, ਤੁਹਾਨੂੰ ਮਾੜੀਆਂ ਕੱਢਣ ਦੀ ਕੀ ਲੋੜ ਆ? ਇਹ ਕਤੀੜ ਪਤਾ ਨਹੀਂ ਕਿੱਥੋਂ ਦੀ ਆ ਯਾਰ, ਬਰਨਾਲਾ ਜ਼ਿਲ੍ਹਾ ਦੱਸਦੇ ਇਹਨਾਂ ਦਾ, ਕੋਟ ਦਿੰਨਾ ਪਿੰਡ ਆ। ਕਤੀੜਾਂ ਨੇ ਗੰਦ ਪਾਤਾ ਵੀ ਜੇ ਤੂੰ ਵੱਡੇ ਬੈਲੀਓ ਕੋਈ ਸਮਾਜ ਸੇਵਾ ਕਰ ਲੋ। ਸਰਕਾਰ ਸਰ ਕਰਜ਼ੇ ਚੜ ਕੇ ਕਿਸਾਨ ਮਰੀ ਜਾਂਦੇ ਆ, ਬਾਹਰਲੇ ਦੇਸ਼ ਲੋਕ ਜਾਈ ਜਾਂਦਾ, ਨਸ਼ੇ ਨਸ਼ੇ ਖਾਈ ਜਾਂਦਾ, ਸਰਕਾਰਾਂ ਧੱਕਾ ਕਰੀ ਜਾਂਦੀਆਂ, ਉੱਥੇ ਬੋਲ ਪੁੱਕ ਤੀੜਾ। ਇਹ ਕੰਮਾਂ ਤੇ ਬੋਲਣਾ, ਧੀਆਂ ਭੈਣਾਂ ਦੀ ਕੋਈ ਸ਼ਰਮ ਨਹੀਂ, ਤੁਹਾਡਾ ਕੋਈ ਰਿਸ਼ਤੇਦਾਰ ਹੈ ਨਹੀਂ। ਕੋਟ ਦੋਨਾ ਪਿੰਡ ਦੀ ਕਮਾਲ ਆ ਯਾਰ, ਕੋਈ ਮੈਂਬਰ ਸਰਪੰਚ ਹੈ ਨਹੀਂ। ਮੈਂ ਤਾਂ ਕੋਟ ਦੋਨੇ ਪਿੰਡ ਤੋਂ ਇੱਕ ਗੱਲ ਹੋਰ ਹੈਰਾਨ ਆ, ਇਹਨਾਂ ਦੀ ਇੱਕ ਵੀਡੀਓ ਬਣਾਈ ਇਹਨਾਂ ਨੇ, ਆ ਜਿਹੜੀ ਹੁਣ ਆਈ ਆ ਉਹ ਗੁਰਤੰਗਾ ਤੋਂ ਬਾਲ ਮੁੰਨਣ ਵਾਲੀ, ਉਹਦੇ 'ਚ ਇੱਕ ਬੁੜਾ ਬੈਠਾ ਸੱਥ 'ਚ, ਇਹ ਬੋਲਦੇ ਆ ਉਹ ਵੀਡੀਓ 'ਚ, ਕਹਿੰਦੇ ਵੀ ਮੋਟਰ ਤੇ ਚੱਲੀਏ ਆਪਾਂ ਵੀ, ਉਹ ਚੱਲ ਕੋਈ ਨਾ, ਮੋਟਰ ਤੇ ਆਪਾਂ ਚੱਲੀਏ ਵੀ ਉਹ ਕਹਿੰਦੇ ਆ ਬਾਲਾਂ ਦਾ ਕੰਮ ਕਰਾਉਣਾ। ਉਹ ਬੁੜਾ ਪਤਾ ਬੋਲਦਾ ਜਰਦਾ ਮਲੀ ਜਾਂਦਾ, ਕਹਿੰਦਾ ਮੈਂ ਵੀ ਨਾਲ ਚੱਲਾਂ ਯਾਰ, ਪਿੰਡ ਦੀ ਆ ਵਾ ਉੱਤੇ ਪਿਆ ਯਾਰ। ਇੱਕ ਤੀੜਾ ਨੇ ਗੰਦ ਪਾਤਾ। ਤੇ ਮੇਰੀ ਗੱਲ ਸੁਣ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਮੇਰੇ ਵਿਰੁੱਧ ਸਟੋਰੀਆਂ ਪਾਉਣ ਲੱਗੇ, ਮੈਂ ਤਾਂ ਬੋਲਿਆ। ਹੁਣ ਤੁਸੀਂ ਇਹਨਾਂ ਦਾ ਡਰਦਾ ਡਰਦਾ ਕੋਈ ਨਹੀਂ, ਜਿੱਦੇ ਮਰਜ਼ੀ ਦੇਖ ਲੈਣਾ। ਮੈਂ ਕਿਉਂ ਬੋਲਿਆ, ਕਾਰਨ ਇਹ ਸੀ ਮੈਂ ਤਾਂ ਨਹੀਂ ਬੋਲਦਾ ਸੀ ਇਹਨਾਂ ਤੇ ਹੁਣ ਤੱਕ ਵੀ ਯਾਰ ਮੈਂ ਉੱਥੇ ਵੀਡੀਓ 'ਚ ਕੀ ਨਾਂ ਲਊ, ਵੀ ਕੀ ਮੁੰਨਣ ਵਾਲਾ ਕਹਿੰਦੇ ਆ, ਕੀ ਗੰਦ ਬੋਲਦੇ ਆ, ਕੀ ਮਾਵਾਂ ਭੈਣਾਂ ਦੀਆਂ ਗੱਲਾਂ ਕਰਦੇ, ਇਹਨਾਂ ਦੇ ਬੋਲੀਏ ਕਿਵੇਂ। ਹੁਣ ਮੇਰੀ ਮੇਰੀ ਗੱਲ ਸੁਣੋ, ਮੇਰਾ ਚੈਨਲ ਜਾਂ ਜੇ ਮੈਨੂੰ ਇਹ ਗਾਲਾਂ ਕੱਢ ਕੇ ਵੀਡੀਓ ਪਾਉਣਗੇ, ਮੈਂ ਇਹਨਾਂ ਦਾ ਕੋਈ ਜਵਾਬ ਨਹੀਂ ਦੇਣਾ, ਇਹਨਾਂ ਨੂੰ ਊਂ ਦੱਸਣਾਗਾ, ਕਿਉਂਕਿ ਹੁਣ ਇਹ ਮਸ਼ਹੂਰੀ ਲੈਣ ਦੇ ਮਾਰੇ ਮੇਰੇ ਵਿਰੁੱਧ ਵੀਡੀਓ ਪਾ ਸਕਦੇ ਆ। ਜਿਹੜਾ ਰਾਮਣਵਾਸ ਪਿੰਡ ਨੇ ਧਰਨਾ ਲਾਇਆ ਪਰਚਾ ਕਰਾਉਣ ਨੂੰ ਕਹਿੰਦੇ ਆ, ਉਹ ਪਿੰਡ ਦੇ ਨਾਲ ਆ, ਪਿੰਡ ਵਾਲਿਆਂ ਨਾਲ ਮੇਰੀ ਗੱਲ ਵੀ ਹੋ ਗਈ, ਉਹਨਾਂ ਦੇ ਮੈਂ ਨਾਲ ਖੜਾਂਗਾ। ਇਹਨਾਂ ਦਾ ਪਰਚਾ ਕਰਾਓ, ਇਹਨਾਂ ਦਾ ਜੂਤ ਫਿਰੋ। YouTube ਦੇ ਪੈਸੇ ਕਮਾਉਣ ਖਾਤਰ ਇਹਨਾਂ ਨੇ ਚਾਚਾ ਬਾਹੋ ਸੀਰੀ ਤੇ ਜੱਟ ਦਾ ਰੌਲਾ ਪਵਾਇਆ, ਇਹਨਾਂ ਨੇ ਜਾਤੀਵਾਦ ਖੜਾ ਕੀਤਾ। ਫੇਰ ਇਹਨਾਂ ਨੇ ਇਹ ਲੋਕ ਕਹਿੰਦੇ ਸਮਾਜ ਸੇਵਾ ਕਰਦੇ ਆ, ਮੈਂ ਤਿੰਨ ਬੰਦੇ ਮਾਰ ਕੇ ਚੌਲਾਂ ਦਾ ਕੜਾਹ ਕੱਢਦਾ, ਕਿੱਧਰਲੀ ਸਮਾਜ ਸੇਵਾ ਹੋ ਗਈ? ਹੋਰ ਬਾਈ ਕਮੈਂਟਾਂ 'ਚ ਪੁੱਛ ਲੋਕਾਂ ਤੋਂ ਕੀ ਕਹਿੰਦੇ ਆ।
ਬਰਨਾਲੇ ਤੇ ਪਹਿਲਾਂ ਗੰਦ ਨੇ।
ਹਾਂ ਦੱਸ, ਖਾਲਸਤਾਨੀ ਗੈਂਗਸਟਰ ਪਤਾ ਨਹੀਂ ਹੈ।
ਬਈ ਜੂਤ ਫੇਰਨੀ ਚਾਹੀਦੀ ਆ, ਜੂਤ ਫੇਰਨੀ ਚਾਹੀਦੀ ਆ, ਬੜਾ ਗੰਦ ਪਾਇਆ ਇਹਨਾਂ ਨੇ।
ਹੋਰ ਯਾਰ ਕਮਾਲ ਆ, ਲੋਕ ਥੱਲੇ ਕਮੈਂਟਾਂ ਸਿਰਾ ਕਹੀ ਜਾਂਦਾ ਸਿਰਾ, ਦੱਸੋ ਕਿਹੜੀ ਕੁਰਬਾਨੀ ਦਿੱਤੀ ਆ ਇਹਨਾਂ ਨੇ। ਗਾਲਾਂ ਤਾਂ ਮਾਵਾਂ ਭੈਣਾਂ ਨੂੰ ਕੱਢੀ ਨਾ, ਕਹਿੰਦਾ ਕਟਰੀਨਾ ਕੈਫ ਦਾ ਬਟਿਸਟਾ ਕੱਟ ਬਣਾ ਦੀ, ਮਾਂ ਦੇ ਪਾਲਾ ਦੀ ਭੈਣ ਦੇ ਪਾਲਾ। ਓਏ ਇਹੋ ਜਿਹੇ ਉਹਨਾਂ ਨੂੰ ਕੋਈ ਰੋਕਦਾ ਨਹੀਂ ਯਾਰ, ਧੀਆਂ ਭੈਣਾਂ ਕੀ ਯਾਰ ਇਹਨਾਂ ਰਿਸ਼ਤੇਦਾਰਾਂ ਨੂੰ। ਮੈਨੂੰ ਤਾਂ ਯਾਰ ਐਂ ਹੈਰਾਨਗੀ ਆ ਵੀ ਇਹਨਾਂ ਦੇ ਰਿਸ਼ਤੇਦਾਰ ਕਹੇ ਜਿਹੇ ਆ, ਮੈਨੂੰ ਰੋਕ ਨਹੀਂ ਰਹੇ ਨਾ ਪਿੰਡ ਵਾਲੇ। ਹਾਂ ਸਨੈਪਚੈਟ ਤੇ ਇੰਸਟਾਗ੍ਰਾਮ ਤੁਸੀਂ ਬਹੁਤ ਘੱਟ ਚਲਾਉਣੇ ਆ, ਉੱਥੇ ਅੱਜ ਵੀ ਤੜਕੇ ਦੀਆਂ ਦਸ ਗਾਲਾਂ ਕੱਢ ਹਟੇ ਇਹ। ਮੈਨੂੰ ਵੀ ਇਹਨਾਂ ਨੇ ਗਾਲਾਂ ਕੱਢ ਕੇ ਸਟੋਰੀ ਡਿਲੀਟ ਕਰ ਦਿੰਦੇ ਆ ਇਹ। ਦੇਖਣਾ ਸਿੱਧਾ ਦੇਖ ਲਓ, ਇਹ ਯਾਰ ਗੰਦ ਇਕੱਠੇ ਹੋਏ ਵੇ ਆ। ਮੈਂ ਕੋਈ ਬਾਹਲਾ ਸਿਆਣਾ ਦਾ ਚੰਗਾ ਨਹੀਂ, ਪਰ ਇਹਨਾਂ ਨੂੰ ਗੰਦਾਂ ਨੂੰ ਰੋਕਣ ਦੀ ਲੋੜ ਆ। ਸੂਰਾ ਵੀਰਾਂ ਦੇ ਸੂਰਵੀਰਾਂ ਦੀ ਧਰਤੀ ਆ, ਇੱਥੇ ਅਬਦਾਲੀ ਵਰਗੇ ਮੱਸੇ ਰੰਗੜ ਵਰਗੇ ਚੱਕਤੇ ਲੋਕਾਂ ਨੇ, ਇੰਦਰਾ ਚੱਕਤੀ ਠੀਕ ਆ, ਭਿੰਡਰਾਂ ਵਾਲਾ ਇੱਥੇ ਰਿਹਾਗਾ। ਪਰ ਆਹ ਕੀ ਕਤੀੜ ਜੰਮ ਪਈ ਯਾਰ, ਐਂ ਗੰਦ ਪਾਈ ਜਾਂਦਾ ਪੰਜਾਬ 'ਚ। ਮੇਰਾ ਬਲੱਡ ਵਧਿਆ ਪਿਆ ਯਾਰ, ਵੀ ਕਮਾਲ ਆ ਯਾਰ, ਕੋਈ ਰੋਕਣ ਵਾਲਾ ਨਹੀਂ।
ਸਰਪੰਚ ਸਰਪੰਚ ਵੀ ਨਾਲ ਆ ਉਹਦਾ ਪਿੰਡ ਦਾ।
ਸਰਪੰਚ ਉਹਦੇ ਨਾਲ ਆ, ਫਿਰ ਬਹੁਤ ਠੀਕ ਆ, ਬਹੁਤ ਚੰਗਾ ਕੰਮ ਕਰਾ ਰਿਹਾ ਯਾਰ। ਪਿੰਡਾਂ ਦੇ ਪਿੰਡ ਉੱਠ ਕੇ ਨਾ ਵਿਰੋਧ ਕਰੋ, ਇਹਨਾਂ ਨੂੰ ਸਨਮਾਨਿਤ ਕਰੀ ਜਾਂਦੇ ਆ। ਲਾ ਕਮਾਲ ਆ। ਉਹ ਉੱਥੇ ਯੂਨੀਅਨ ਵਾਲਿਆਂ ਨੇ ਸੱਦ ਲਿਆ, ਮੇਰੀ ਯੂਨੀਅਨ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਬਾਈ ਸਾਨੂੰ ਨਹੀਂ ਪਤਾ ਸੀ। ਫਿਰ ਧੀਮਾਨ ਨਹੀਂ ਧੀਮਾਨ ਜਿਹੜਾ ਬਾਈ ਇੱਥੋਂ ਐਮਪੀ ਖੜਾ ਹੋਣਾ, ਕਹਿੰਦਾ ਚੱਲ ਕੋਈ ਨਾ, ਜਿਹੜਾ ਇੱਥੋਂ ਬਾਈ ਨੂੰ ਐਮਪੀ ਦੀ ਸ਼ਾਇਦ ਟਿਕਟ ਮਿਲ ਜੇ ਸੰਗਰੂਰ ਤੋਂ ਧੀਮਾਨ, ਉਹਨਾਂ ਨਾਲ ਲਾਈਵ ਹੋ ਗਏ। ਧੀਮਾਨ ਕਹਿੰਦਾ, ਧੀਮਾਨ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਮੈਨੂੰ ਤਾਂ ਇਹਨਾਂ ਦਾ ਪਤਾ ਹੀ ਨਹੀਂ ਸੀ ਵੀ ਇਹ ਕਤੀੜਾ ਇਹੋ ਜਿਹਾ ਕੰਮ ਕਰਦੀਆਂ, ਉਹੀ ਲਾਈਵ ਕਰ ਲਿਆ ਧੱਕੇ ਨਾਲ ਕਿ ਵੀ ਐਮਪੀ ਨਾਲ ਬਹਿ ਜੇ। ਹੁਣ ਇੱਕ ਕੰਮ ਹੋਰ ਕਰ ਰਿਹਾ, ਤਕੜੇ ਬੰਦਿਆਂ ਨੂੰ ਲਾਈਵ ਕਰ ਰਿਹਾ ਜਾਂ ਬਿਮਾਰੀਆਂ ਦੀ ਵੀਡੀਓ ਪਾ ਰਿਹਾ ਆਪਦਾ ਰੋਗ ਲੁਕਾਉਣ ਲਈ, ਆਪਦੇ ਦੁੱਖ ਲੁਕਾਉਣ ਲਈ।
ਇਹ ਬੰਦਿਆਂ ਨੂੰ ਘੇਰਨਾ ਜ਼ਰੂਰੀ ਆ ਜੇ punjab ਬਚਾਉਣਾ। ਜੇ ਇਹਨਾਂ ਦੀ ਇੱਕ ਤੀੜ ਫੇਰ ਗਾਲਾਂ ਕੱਢ ਕੇ ਵੀਡੀਓ ਪਾਉਣਗੇ, ਜਾਂ ਤਾਂ ਇਹਨਾਂ ਨੂੰ ਰੋਕ ਲਓ ਬਾਈ, ਕੱਲਾ ਮੈਂ ਕੁਛ ਨਹੀਂ ਕਰਦਾ, ਸਾਰਾ punjab ਲੱਗੋ ਨਾਲ, ਰੋੜਾਂ ਘੇਰੋ, ਕੋਟ ਦੁੰਨੇ ਪਿੰਡ ਚੱਲੋ, ਫੇਰ ਤਾਂ ਇਹਨਾਂ ਦਾ ਨਿਕਲ ਜੂ ਹੱਲ। ਨਹੀਂ ਇਹਨਾਂ ਦਾ ਕੋਈ ਹੱਲ ਨਹੀਂ ਬਾਈ, ਤੁਹਾਨੂੰ ਮੈਂ ਦੱਸ ਦਿੰਨਾਗਾ। ਤੇ ਹੱਲ ਕੱਢਣਾ ਜੇ ਇਹਨਾਂ ਦਾ ਸਾਰੇ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਓ, ਮੈਂ ਨਾਲ ਲੱਗਦਾ, ਮੈਂ ਵੀ ਇਕੱਲਾ ਕਰੂੰ। ਪਰ ਇੱਕ ਗੱਲ ਹੈਗੀ ਆ, ਜਿੰਨਾ ਕਿ ਮੈਨੂੰ ਦੁੱਖ ਲੱਗਦਾ, ਮੈਂ ਤਾਂ ਇਹਨਾਂ ਨੂੰ ਘੇਰੂੰ ਜਿੱਥੇ ਮਿਲ ਗਏ, ਮੈਂ ਤਾਂ ਇਹਨਾਂ ਨੂੰ ਦੱਸੂ ਵੀ ਇਹ ਐਂ ਗੰਦ ਪਾਈਦੇ ਹੁੰਦੇ ਆ। ਕਹਿੰਦੇ ਕਲਚਰ ਆ, ਤੇ ਪੰਜਾਬੀ ਮਾਂ ਬੋਲੀ ਤੋਂ ਲੋਕ ਪੈਸੇ ਗਾਲ ਰਹੇ ਆ, ਤੁਸੀਂ ਕਲਚਰ ਕਹਿ ਰਹੇ ਹੋ ਯਾਰ। ਗਾਲਾਂ ਕੱਢਣਾ ਕਲਚਰ ਆ? ਉਹ ਕੋਈ ਚੀਜ਼ ਦੀ ਪ੍ਰਾਈਵੇਸੀ ਵੀ ਹੁੰਦੀ ਆ। ਤੁਸੀਂ ਤਾਂ ਸਿੱਧੇ ਕਹਿੰਦਾ ਮੁੰਨਣ ਵਾਲੇ ਲਾ, ਕੀ ਮੁੰਨ ਲੋ ਗੁਪਤਾਂਗਾਂ ਤੋਂ ਲਾ। ਉਹ ਯਾਰ ਜਿਹੜੇ ਪੜ੍ਹੇ ਲਿਖੇ ਇਨਸਾਨ ਇੰਜੀਨੀਅਰ, ਉਹ ਕੀ ਸੋਚਦੇ ਹੋਣਗੇ ਯਾਰ ਵੀ ਆ ਪੇਂਡੂ ਗੰਦ ਗੰਦ ਪਾਉਣ ਵਾਲੇ ਪੇਂਡੂ ਯਾਰ, ਕੀ ਫੇਸਬੁੱਕ ਨੂੰ ਬਣਾਤਾ। ਕੁੜੀਆਂ ਤੇ ਕੀ ਅਸਰ, ਜਿਹੜੇ ਹੁਣ ਜਵਾਕ ਆ ਜਵਾਕ ਆ ਉਹ ਇੱਕ ਕੋਰਾ ਕਾਗਜ਼ ਹੁੰਦੇ ਆ, ਉਹਨਾਂ ਤੇ ਕੀ ਅਸਰ ਪਊ ਤੁਹਾਡਾ, ਕਿੰਨਾ ਗੰਦ ਪਾਇਆ ਤੁਸੀਂ, ਕਮਾਲ ਆ ਯਾਰ। ਆ ਮੇਰੀ ਵੀਡੀਓ ਵਧੀਆ ਲੱਗਦੀ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ ਯਾਰ, ਪਰ ਸਾਰੇ punjab 'ਚ ਪਹੁੰਚਣੀ ਚਾਹੇ। ਇਹ ਕਤੀੜਾਂ ਨੂੰ ਰੋਕੋ, ਕਿਵੇਂ ਮਰਜ਼ੀ ਰੋਕੋ, ਇਹਨਾਂ ਦਾ ਗੰਦ ਪਾਤਾ, ਭੱਠਾ ਵਹਾਤਾ punjab ਦਾ। ਹੁਣ ਵੀ ਸਟੋਰੀਆਂ ਮਾਵਾਂ ਭੈਣਾਂ ਦੀਆਂ ਗਾਲਾਂ, ਕੋਈ ਰੋਕ ਨਹੀਂ ਰਿਹਾ। ਥੱਲੇ ਮੈਨੂੰ ਸਮਝ ਨਹੀਂ ਆਉਂਦੇ ਕਮੈਂਟ ਕਰੀ ਨਾ ਥੱਲੇ ਸਿਰਾ ਵੀ ਚੱਕਦੇ ਵੀ ਪ੍ਰੋਡਿਊਸਰਾ। ਐਂ ਕਰੋ, ਜਿਹੜੇ ਬੰਦੇ ਕਮੈਂਟ ਕਰਦੇ ਆ ਬੇਸ਼ੱਕ ਮੈਨੂੰ ਗਾਲਾਂ ਹੀ ਕੱਢੋ, ਉਹ ਜਿਹੜਾ ਮੈਂ ਵੀ ਬੇਸ਼ੱਕ ਹੋਵਾਂ, ਆਪਾਂ ਕਮੈਂਟ ਕਰਨ ਵਾਲੇ ਆਪਣੀਆਂ ਮਾਵਾਂ ਭੈਣਾਂ ਨੂੰ ਇਹ ਵੀਡੀਓ ਦਿਖਾ ਸਕਦੇ ਆ। ਕੋਈ ਯਾਰ ਪ੍ਰਾਈਵੇਸੀ ਹੁੰਦੀ ਆ, ਚਲੋ ਠੀਕ ਆ, ਸੈਕਸ ਸੋਕਸ ਸਾਰਾ ਕੁਝ ਚੱਲਦਾ ਆਇਆਗਾ ਹੁਣ ਤੱਕ, ਕੁੜੀਆਂ ਮੁੰਡੇ ਗਰਲਫ੍ਰੈਂਡ ਬੁਆਏਫ੍ਰੈਂਡ ਬਣਦੇ ਆਏ ਆ, ਪਰ ਓਪਨ ਹੁੰਦਾ ਕੰਮ ਇਹ ਵੀ ਸਾਰਾ ਕੁਝ ਹੀ ਗਾਲ ਦਿਓ ਵੀ ਨਿੱਕੇ ਨਿੱਕੇ ਜਵਾਕਾਂ ਦੇ ਜਵਾਕ ਐਡੇ ਐਡੇ ਜਵਾਕ ਪੜ੍ਹ ਲੈਣਗੇ, ਐਡੇ ਜਵਾਕ ਉਹਨਾਂ ਦੇ ਕੀ ਅਸਰ ਪਊਗਾ। ਉਹ ਚਾਚਾ ਬਾਹੂ ਹੀ ਕਹੀ ਜਾਂਦੇ ਪਲੱਸ ਟੂ ਵਾਲੇ, ਚਾਚਾ ਬਾਹੂ ਦਾ ਮਤਲਬ ਸੀਰੀ ਤੇ ਜੱਟ ਦੀ ਲੜਾਈ, ਚਾਚਾ ਬਾਹੂ ਇਹ ਚਿੜਾਂ ਪੜਾਉਂਦੇ ਆ ਮਜ਼੍ਹਬੀ ਸਿੱਖਾਂ ਦੀਆਂ, ਇਹ ਬਹੁਤ ਵੱਡਾ ਨੁਕਸਾਨ ਕਰ ਰਹੇ ਆ, ਜਾਤੀਵਾਦ ਵੀ ਖੜਾ ਕਰ ਰਹੇ ਆ, ਕਿਸੇ ਪਾਸੋਂ ਘੱਟ ਨਹੀਂ, ਠੀਕ ਆ।
ਲੱਖੇ ਵੀਰ ਨੂੰ ਬੁਲਾਓ।
ਲੱਖਾ ਸਿਧਾਣਾ ਬਾਈ ਉਹਦਾ ਕੋਈ ਨਾ, ਉਹਦੀਆਂ ਮੇਰੀ ਇੱਕ ਗੱਲ ਹੋਰ ਸੁਣ ਲਓ, ਲੱਖੇ ਸਿਧਾਣੇ ਤੇ ਮੇਰੇ ਤੇ ਬਾਹਰਲਿਆਂ ਨੇ ਬਹੁਤ ਵੀਡੀਓ ਪਾਈਆਂ, ਇਹਨਾਂ ਦਾ ਇੰਜਣ ਕਰਨਾ ਪਊ ਯਾਰ, ਇਹ ਹਟਦੇ ਨਹੀਂ ਯਾਰ, ਕਮਾਲ ਕਰੀ ਜਾਂਦੇ ਆ ਯਾਰ। ਇਹਨਾਂ ਪਿੰਡ ਚ ਨੀ ਦਾ ਸਾਰਾ ਪਿੰਡ ਨਾਲ ਹੀ ਇਹਨਾਂ ਪਿੰਡ 'ਚ ਵੀਡੀਓ ਬਣਾਈ ਜਾਂਦੇ ਆ, ਗਾਲਾਂ ਕੱਢੀ ਜਾਂਦੇ ਆ ਵੀ ਯਾਰ ਇਹ ਕੋਈ ਕਲਚਰ ਆ ਤੁਹਾਡਾ ਯਾਰ, ਗੰਦ ਪਾਤਾ ਕਤੀੜਾ ਨੇ। ਤੁਸੀਂ ਹੁਣ ਮੈਨੂੰ ਮੇਰੀ ਗੱਲ ਸੁਣੋ, ਇਹ ਮਸ਼ਹੂਰੀ ਲੈਣ ਦੇ ਬਾਰੇ ਮੈਨੂੰ ਗਾਲਾਂ ਕੱਢਣਗੇ, ਇਹਨਾਂ ਨੂੰ ਮੈਂ ਦੱਸੂਗਾ ਵੀ ਕਿਵੇਂ ਇਹ ਕੰਮ ਚੱਲਦਾ ਹੁੰਦਾਗਾ। ਯਾਰ ਕੋਈ ਪਿੰਡਾਂ ਵਾਲੇ ਕੋਈ ਬੋਲ ਹੀ ਨਹੀਂ, punjab ਦੀ ਅਣਖ ਹੀ ਮਰ ਗਈ। ਉਹ ਕਿੱਧਰ ਗਏ ਸੂਰਬੀਰ ਭਿੰਡਰਾਂ ਵਾਲੇ ਵੇਲੇ ਦਾ punjab ਕਿੱਧਰ ਗਿਆ ਯਾਰ, ਕਮਾਲ ਹੋਈ ਪਈ ਆ ਯਾਰ। ਇੰਨਾ ਗੰਦ ਹੁੰਦਾ ਜਿੰਨਾ ਇਹਨਾਂ ਨੇ ਪਾ ਰੱਖਿਆਗਾ। ਸਿੱਧੀ ਕਹਿੰਦੇ ਆਹ ਫੜ ਲੋ ਭੈਣ ਦੀ ਲਾ, ਐ ਕਹੀ ਜਾਂਦੇ ਮੈਥੋਂ ਵੀ ਹੁਣ ਗਾਲ ਕਢਾਉਂਗੇ। ਇਹਨਾਂ ਨੇ ਗੰਦ ਪਾ ਤਾ ਕਤੀੜਾਂ ਨੇ, ਇੰਨਾ ਗੰਦ ਹੁੰਦਾ ਯਾਰ। ਵਿੱਚ ਲੈ ਮੈਨੂੰ ਮੈਨੂੰ ਵਿੱਚ ਮੈਸੇਜ ਕਰੀ ਜਾਣ, ਲੋਕਾਂ ਦੀਆਂ ਜ਼ਮੀਰਾਂ ਵੀ ਮਰ ਗਈਆਂ ਯਾਰ। ਮੈਸੇਜ ਕਰੀ ਜਾਣ ਕਿ ਵੀ ਇਹ ਪੁੰਨਦਾਨ ਕਰਦੇ ਆ, ਚਾਰ ਕਤਲ ਕਰਕੇ ਚੌਲਾਂ ਦਾ ਕੜਾਹ ਕੱਢਦੇ ਹੋਏ ਪੁੰਨਦਾਨ ਆ ਯਾਰ, ਕੀ ਕਰ ਰਹੇ ਆ ਇਹ? ਫਿਰ ਉਹਨਾਂ ਨੂੰ ਸਨਮਾਨਿਤ ਕਰੀ ਜਾਂਦੇ ਥਾਂ ਥਾਂ ਲਾ, ਕੀ ਕੁਰਬਾਨੀ ਦਿੱਤੀ ਇਹਨਾਂ ਦੇ?
ਚਾਚਾ ਬਹੁਤ ਜਾਤੀਵਾਦ ਖੜਾ ਕੀਤਾ, ਸੀਰੀ ਤੇ ਜੱਟ ਦਾ ਰਿਸ਼ਤਾ ਤੜਾਇਆ, ਗਾਲਾਂ ਕੱਢੀਆਂ ਮਾਵਾਂ ਭੈਣਾਂ ਦੇ ਸਾਹਮਣੇ। ਹੁਣ ਮੇਰੀ ਗੱਲ ਸੁਣੋ, ਇਹ ਕਹਿੰਦੇ ਸਾਡਾ ਪੇਜ ਅਨਫੋਲੋ ਕਰ ਦਿਓ। ਮੇਰੀ ਗੱਲ ਸੁਣ, ਮੈਂ ਸੱਚੀ ਘਟਨਾ ਦੱਸ ਦਾਂਗਾ। ਇੱਕ ਸਿਆਣਾ ਬੰਦਾ ਸੀਗਾ, ਅਸੀਂ ਹਾਂ ਮੋਗੇ ਪਿੰਡ ਖੜੇ ਸੀ, ਇੱਕ ਸਿਆਣਾ ਬੰਦਾ ਸੀ ਸੱਥ 'ਚ ਖੜੇ, ਉੱਥੇ ਅਸੀਂ ਬੋਲੀ ਜਾਈਏ ਤੇ ਉਹ ਮੋਬਾਈਲ ਕੱਢੀ ਬੈਠਾ ਫੇਸਬੁੱਕ, ਚਾਲੀ ਸਾਲਾਂ ਦਾ, ਉਹ ਐਂ ਚਲਾਈ ਜਾਵੇ। ਜਦੋਂ ਚਲਾਇਆ, ਇਹਦੀ ਭਾਈ ਸਾਹਿਬ ਦੀ ਇੱਕ ਵੀਡੀਓ ਆ ਗਈ ਪ੍ਰੋਡਿਊਸਰ ਦੀ ਮੂਹਰੇ, ਜਿਹਦੇ 'ਚ ਕਹੀ ਜਾਂਦਾ ਮੇਰਾ ਆਹ ਫੜ ਲਓ, ਮੈਂ ਮੈਨੂੰ ਨਾ ਦੇਖੋ, ਮੈਂ ਐ ਕਰੋ। ਉਹ ਬੰਦਾ ਇੰਨਾ ਬਸਰਮ ਹੋਇਆ, ਐਂ ਐਂ ਬੰਦ ਕਰੀ ਜਾਵੇ ਮੋਬਾਈਲ, ਐਂ ਬੰਦ ਕਰੀ ਜਾਵੇ। ਉਹਨੂੰ ਐ ਸਾਥੋਂ ਸ਼ਰਮ ਮੰਨੀ ਜਾਵੇ ਵੀ ਆ ਮੁੰਡੇ ਖੜੇ ਆ ਯਾਰ ਕੋਲੇ, ਇਹ ਕਤੀੜਾ ਜਮਾ ਸਿਰੇ ਦੀ। ਇਹਨਾਂ ਨੂੰ ਘੇਰ ਕੇ ਪੁੱਛੋ, ਇਹਨਾਂ ਤੋਂ ਮਾਫੀ ਮੰਗਾਓ। ਰਾਮਣਵਾਸ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪਿੰਡ ਨੂੰ ਵੀ ਜੇ ਹੁਣ ਹੱਥ ਪਾਇਆ ਇਹਨਾਂ ਤੋਂ ਮਾਫੀ ਮੰਗਾਓ, ਨਹੀਂ ਰਾਮਣਵਾਸ ਪਿੰਡ ਦੀ ਬੇ ਉਹ ਆ ਬੇਇੱਜ਼ਤੀ ਆ। ਇਹਨਾਂ ਨੂੰ ਦੱਸੋ ਹੁਣ ਵੀ ਇਹਨਾਂ ਦੇ ਨਾ ਤੁਸੀਂ ਇੰਸਟਾਗ੍ਰਾਮ ਤੇ ਸਨੈਪਚੈਟ ਚਲਾਓ, ਉੱਥੇ ਮਾਵਾਂ ਭੈਣਾਂ ਦੀਆਂ ਗਾਲਾਂ ਸਰੇਆਮ ਕੱਢਦੇ ਆ। ਇਹਨਾਂ ਨੂੰ ਰੋਕ ਲਓ ਜਾਂ ਰੋਕਣਾ ਨਹੀਂ, ਪੰਜਾਬ 'ਚ ਮੈਂ ਖਤਮ ਹੋ ਜੂ। ਪਹਿਲੇ ਹੀ ਨਸ਼ੇ 'ਚ ਮਰ ਗਿਆ, ਪਹਿਲੇ ਹੀ ਬੇਰੁਜ਼ਗਾਰੀ 'ਚ ਮਰ ਗਿਆ, ਕਿਸਾਨ ਮਰ ਰਿਹਾ, ਬੁਰੀ ਹਾਲਤ ਹੋ ਗਈ ਪੰਜਾਬ ਦੀ। ਜੇ ਇੱਕ ਤੀੜਾ ਹੀ ਗੰਦ ਪਾਈ ਗਏ ਨਾ, ਫਿਰ ਸੈਕਸ ਦੇ ਅੱਡੇ ਓਪਨ ਹੋ ਜਾਣਗੇ। ਤੁਰੀਆਂ ਜਾਂਦੀਆਂ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਸਾਹਮਣੇ ਫੜ ਕੇ ਗਲਤ ਕੰਮ ਕਰਿਆ ਕਰਨਗੇ, ਆਪਾਂ ਰੋਕ ਨਹੀਂ ਸਕਦੇ। ਨਾਲੇ ਮੇਰੀ ਗੱਲ ਹੋਰ ਸੁਣ ਲਓ, ਸੌ ਮੁੰਡੇ ਹੋਰ ਤੁਰਨਗੇ ਇਹਦੇ ਨਾਲ ਪਿੱਛੇ। ਲੋਕ ਗਾਣੇ ਗਾਣੇ ਕਿਸੇ ਨੇ ਨਹੀਂ ਗਾਉਣੇ, ਸਾਰੇ ਕੰਮ ਛੱਡ ਕੇ ਲੋਕ ਪਤਾ ਕੀ ਕਰਿਆ ਕਰਨਗੇ ਵੀ ਇੱਕ ਯਾਰ ਸੈਕਸੀ ਵੀਡੀਓ ਬਣਾ ਦਿਓ, ਮਿਲੀਅਨ ਵਿਆਹੂ ਤੇ ਪੰਜਾਹ ਹਜ਼ਾਰ ਮਹੀਨੇ ਦਾ YouTube ਦੇ ਦਿਆ ਕਰੂ। ਹੋਰ ਲੋਕ ਇੰਨਾ ਕਤੀੜਾ ਨੂੰ ਦੇਖ ਕੇ ਬਹੁਤ ਉੱਠਣਗੇ। ਜੇ ਤਾਂ ਅਸਲੀ ਸੂਰਬੀਰਾਂ ਦਾ ਪੰਜਾਬ ਆ ਤਾਂ ਬਚਾ ਲਓ ਪੰਜਾਬ ਨੂੰ, ਨਹੀਂ ਮੇਰੇ ਤਾਂ ਹੱਥ ਖੜਿਆ ਫਿਰ ਤੁਹਾਡੇ ਸਾਹਮਣੇ ਪੰਜਾਬ ਕਿੱਧਰ ਨੂੰ ਜਾ ਰਿਹਾ। ਇਹ ਧੜ ਕੱਲ ਦਾ ਲੱਗਿਆ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਣ ਕਤੀੜਾ। ਦੱਸੀ ਕੀ ਕਹਿੰਦੇ ਆ ਬਈ ਕਮੈਂਟਾਂ 'ਚ।
ਚਾਚਾ ਬਾਹੂ ਕਹਿੰਦੇ ਆ, ਜਸਵੰਤ ਕਹੀ ਜਾਂਦਾ ਚਾਚਾ ਬਾਹੂ ਸਿਰਾ ਕਹਿੰਦਾ ਪ੍ਰੋਡਿਊਸਰ।
ਹਾਂ ਪ੍ਰੋਡਿਊਸਰ ਬਹੁਤ ਸਿਰਾ ਚਾਚਾ ਬਾਓ ਬਾਈ, ਤੁਹਾਡੇ ਕਿਸੇ ਨੇ ਸੀਰੀ ਨਹੀਂ ਰਲਣਾ, ਮਾਈਬੀ ਦੇ ਜੱਟ ਦੀ ਇਹਨਾਂ ਨੇ ਰੌਲਾ ਪਵਾ ਰਿਹਾ, ਜਾਤੀਵਾਦ ਖੜਾ ਕਰ ਰਿਹਾ। ਠੀਕ ਆ
ਪਰਮਜੀਤ ਅਕਾਲੀ ਸਾਡਾ ਸਾਥ ਦਿਓ, ਅਸੀਂ ਇਹ ਮੁੱਦਾ ਚੁੱਕਾਂਗੇ।
ਬਾਈ, ਮੁੱਦਾ ਕੋਈ ਨਹੀਂ ਪਰਮਜੀਤ ਕਾਲੀ ਬਾਈ ਯਾਰ, ਮੁੱਦਾ ਵੱਡੇ ਪੱਧਰ ਤੇ ਕੋ। ਹਾਂ ਹਾਂ ਚੱਕ ਗੱਲ ਹੋਰ ਯਾਦ ਆਈ, ਉਹ ਗੁਰਜੰਟ ਸਿੰਘ ਨੀ ਆਸਟ੍ਰੇਲੀਆ ਵਾਲਾ, ਉਹ ਸਿੰਗਰ ਨੂੰ ਘੇਰ ਲਿਆ, ਉਹਨੂੰ ਘੇਰ ਲਿਆ। ਆਹ ਸਾਰਿਆਂ ਨਾਲੋਂ ਵੱਡਾ ਗੰਦ ਆ, ਗੁਰਜੰਟ ਘੇਰੇ ਇਹਨਾਂ ਨੂੰ। ਪਾਵੇ ਨਾ ਹੁਣ ਵੀਡੀਓ, ਇਹਨਾਂ ਤੋਂ ਡਰਦਾ ਨਹੀਂ ਬੋਲਦਾ, ਕੱਢ ਲੈਣ ਦੇ ਇਹਨਾਂ ਨੂੰ ਗਾਲਾਂ ਯਾਰ ਮਾਵਾਂ ਭੈਣਾਂ ਦੀ ਅੱਗੇ ਕੱਢਦੇ ਨਹੀਂ। ਇਹਨਾਂ ਨੂੰ ਘੇਰਾਂਗੇ ਇਹ ਤੋਂ ਬਾਅਦ, ਇਹ ਤੋਂ ਬਾਅਦ ਮੇਰੀ ਕੋਈ ਵੀਡੀਓ ਨਹੀਂ ਆਉਂਦੀ, ਇਹ ਤੋਂ ਬਾਅਦ ਇਹਨਾਂ ਨਾਲ ਊਂ ਦੇਖਾਂਗੇ ਜੇ ਇਹਨਾਂ ਨੇ ਮੈਨੂੰ ਗਾਲਾਂ ਕੱਢ ਕੇ ਵੀਡੀਓ ਪਾਤੀ। ਇਹ ਮਾਫੀ ਮੰਗ ਲੈਣ, ਨਹੀਂ ਇਹਨਾਂ ਨੂੰ ਘੇਰੋ ਯਾਰ। ਮੇਰੀ ਜਥੇਬੰਦੀਆਂ ਨਾਲ, ਸਤਿਕਾਰ ਕਮੇਟੀਆਂ ਨਾਲ ਤਿੰਨ ਚਾਰ ਨਾਲ ਗੱਲ ਚੱਲੀ ਜਾਂਦੀ ਆ, ਇਹਨਾਂ ਨੂੰ ਘੇਰਨਾ ਜ਼ਰੂਰੀ ਆ, ਇਹਨਾਂ ਦਾ ਹੱਲ ਕੱਢੋ।